ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਇੱਕ ਘਟਨਾ ਕਲਕੱਤਾ ਦੇ ਵਿੱਚ ਹੋਈ, ਇੱਕ ਟ੍ਰੇਨੀ ਡਾਕਟਰ ਦੇ ਨਾਲ ਕਥਿਤ ਤੌਰ ਤੇ ਜ਼ਬਰ ਜਨਾਹ ਹੋਇਆ, ਉਸ ਤੋਂ ਬਾਅਦ ਉਸ ਨੂੰ ਕਤਲ ਕਰ ਦਿੱਤਾ ਗਿਆ। ਉਹ ਮਾਮਲਾ ਹਾਲੇ ਠੰਡਾ ਵੀ ਨਹੀਂ ਹੋਇਆ ਸੀ, ਪੂਰੇ ਦੇਸ਼ ਭਰ ਦੇ ਵਿੱਚ ਡਾਕਟਰ ਇਸ ਵੇਲੇ ਸੜਕਾਂ ਤੇ ਨੇ, ਹੜਤਾਲਾਂ ਕੀਤੀਆਂ ਹੋਈਆਂ ਨੇ, ਪੀਜੀਆਈ ਤੱਕ ਹੜਤਾਲ ਹੈ, ਪਟਿਆਲਾ ਦੇ ਵੱਡੇ ਹਸਪਤਾਲ ਬੰਦ ਨੇ, ਯਾਨੀ ਕਿ ਓਪੀਡੀ ਬੰਦ ਨੇ, ਡਾਕਟਰਾਂ ਨੇ ਹੜਤਾਲ ਕੀਤੀ ਹੋਈ ਹੈ, ਹੋਰ ਵੀ ਕਈ ਮਾਮਲਿਆਂ ਨੂੰ ਲੈ ਕੇ ਵੀ। ਪਰ ਦੂਜੇ ਪਾਸੇ ਉੱਤਰਾਖੰਡ ਦੇ ਊਧਮ ਨਗਰ ਤੋਂ ਇੱਕ ਹੋਰ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਅਜਿਹਾ ਹੀ ਮਾਮਲਾ ਹੈ। ਉੱਥੇ ਇੱਕ ਨਰਸ ਦੇ ਨਾਲ ਕਥਿਤ ਤੌਰ ਤੇ ਬਲਾਤਕਾਰ ਹੋਇਆ, ਉਦੋਂ ਬਾਅਦ ਉਸ ਨੂੰ ਕਤਲ ਕਰ ਦਿੱਤਾ ਗਿਆ। ਪਰ ਇੱਕ ਪਾਸੇ ਕਲਕੱਤਾ ਦੀ ਘਟਨਾ ਹੋਈ ਹੈ ਜੋ, ਉਸ ਉੱਤੇ ਪੂਰੇ ਦੇਸ਼ ਦਾ ਜ਼ੋਰ ਹੈ, ਠੀਕ ਹੈ, ਉਹ ਜਾਇਜ਼ ਹੈ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਇਨਸਾਫ ਮਿਲਣਾ ਚਾਹੀਦਾ ਹੈ, ਪਰ ਉੱਤਰਾਖੰਡ ਵਾਲੀ ਘਟਨਾ ਤੇ ਕੋਈ ਵੀ ਬੋਲ ਕੇ ਹਾਲੇ ਬਹੁਤਾ ਰਾਜ਼ੀ ਨਹੀਂ ਹੈ, ਬਹੁਤੇ ਲੋਕ ਬੋਲਦੇ ਨਜ਼ਰ ਵੀ ਨਹੀਂ ਆ ਰਹੇ। ਕੀ ਲੱਗਦਾ ਹੈ ਕਿ ਉੱਥੋਂ ਦੀ ਸਿਰਫ ਸਰਕਾਰ ਜਿਹੜੀ ਹੈ ਉਹ ਵੱਖਰੀ ਸਰਕਾਰ ਹੈ, ਭਾਜਪਾ ਪੱਖੀ ਸਰਕਾਰ ਨਹੀਂ ਹੈ, ਤਾਂ ਇਸ ਕਰਕੇ ਉਸ ਸੂਬੇ ਦੇ ਇਸ਼ੂ ਨੂੰ ਜ਼ਿਆਦਾ ਵਧਾਇਆ ਜਾ ਰਿਹਾ ਹੈ? ਕੀ ਇਸ ਪਿੱਛੇ ਇਸ ਦਾ ਸਿਆਸੀਕਰਨ ਵੀ ਹੋ ਰਿਹਾ? ਮੇਰੇ ਕਹਿਣ ਦਾ ਭਾਵ, ਠੀਕ ਹੈ, ਇਨਸਾਫ ਮੰਗਣਾ ਜਾਇਜ਼ ਹੈ।
ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗਾ ਕਿ ਉੱਥੇ ਟੀਐਮਸੀ ਨੂੰ ਕਾਰਨਰ ਕੀਤਾ ਜਾ ਰਿਹਾ, ਔਰ ਕਿਉਂਕਿ ਟੀਐਮਸੀ ਦਾ ਮੇਰੇ ਖਿਆਲ ਹੁਣ ਤੀਜੀ ਵਾਰੀ ਰਾਜ ਹੋ ਚੁੱਕਾ ਆ ਤੇ ਉਹਦੇ ਲੋਕ ਥੱਕੇ ਹੋਏ ਵੀ ਹੈਗੇ ਆ। ਇਸ ਕਰਕੇ ਇਹ ਇੱਕ ਹੱਦ ਤੱਕ ਜਿਸ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ ਜਿਹੜਾ ਵੀ ਲਗਾਤਾਰ ਲੰਬੇ ਦੌਰ ਦੇ ਵਿੱਚ ਰਾਜ ਦੇ ਵਿੱਚ ਰਹਿੰਦਾ, ਇੱਕ ਖਾਸ ਕਿਸਮ ਦੇ ਮਾਫੀਆ ਤੇ ਨਹੀਂ ਕਹਿਣਾ ਚਾਹੀਦਾ, ਉਸ ਕਿਸਮ ਦੇ ਜਿਹੜੇ ਮਸਲ ਪਾਵਰ ਵਾਲੇ ਬੰਦੇ ਆ, ਉਹ ਚਾਰੋਂ ਤਰਫ ਉਹਨਾਂ ਪੋਲੀਟੀਸ਼ੀਅਨਾਂ ਦੇ ਜਾਂ ਸਰਕਾਰਾਂ ਦੇ ਇਕੱਠੇ ਹੋ ਜਾਂਦੇ ਆ ਤੇ ਉਹ ਫਿਰ ਆਪਣੇ ਜਿਹਨੂੰ ਕਹਿੰਦੇ ਚੰਮ ਦੀਆਂ ਚਲਾਉਂਦੇ ਆ। ਉਸ ਕਿਸਮ ਤੋਂ ਲੋਕ ਉਸ ਆਪਣੇ ਆਪ ਹੁਦਰਾਪਣ ਤੋਂ ਜਾਂ ਜਿਹੜੀ ਸ਼ਕਤੀ ਪ੍ਰਦਰਸ਼ਨ ਦੇ ਨਾਲ ਚੱਲਣਾ, ਕਾਨੂੰਨ ਦੇ ਨਾਲ ਨਾ ਚੱਲਣਾ, ਲੋਕ ਪਰੇਸ਼ਾਨ ਵੀ ਹੁੰਦੇ ਆ। ਇਸ ਬਹਾਨੇ ਹੁਣ ਇਹ ਵੀ ਇੱਕ ਸੱਚ ਆ ਕਿ ਕਿਉਂਕਿ ਇਹ ਬਹੁਤ ਵੱਡਾ ਇੱਕ ਦਿਲ ਹਿਲਾ ਦੇਣ ਵਾਲਾ ਕ੍ਰਾਈਮ ਹੈਗਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਡਾਕਟਰ ਦੇ ਨਾਲ ਹੋਣਾ, ਇੰਜ ਹੋਣਾ, ਉਹ ਵੀ ਕਲਕੱਤੇ ਦੀ ਗੱਲ ਹੈਗੀ ਹੈ। ਜਦੋਂ ਇਸ ਤਰੀਕੇ ਨਾਲ ਕੋਈ ਹੋਵੇ ਤੇ ਕੁਦਰਤੀ ਸਾਰੀ ਜਗ੍ਹਾ ਹੀ, ਔਰ ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਇਕੱਲੇ ਉਸ ਕ੍ਰਾਈਮ ਦਾ ਹੀ ਰੌਲਾ ਪਿਆ ਹੋਇਆ। ਉਹ ਡਾਕਟਰ ਜਨਰਲੀ ਬੜੇ ਪਰੇਸ਼ਾਨ ਆ, ਉਹ ਬਹੁਤ ਓਵਰਵਰਕਡ ਆ, ਹੋਰ ਕਿਤੇ ਕਿਸੇ ਕਿਸਮ ਦਾ ਉਹਨਾਂ ਨੂੰ ਜਿਹੜੀ ਰਾਹਤ, ਘੰਟਿਆਂ ਦਾ ਕੋਈ ਪਾਬੰਦੀ ਹੋਣੀ ਹੈ, ਇੰਨੇ ਘੰਟੇ ਤੁਸੀਂ ਕੰਮ ਕਰੋਗੇ। ਜਿਵੇਂ ਤੁਸੀਂ ਵੀ ਆਪਣੀ ਗੱਲ ਕਰ ਰਹੇ ਹੋ, ਤੁਸੀਂ ਵੀ ਕਾਫੀ ਓਵਰਵਰਕਡ ਰਹਿੰਦੇ ਆ, ਜਿਸ ਤਰ੍ਹਾਂ ਇਹੀ ਹਾਲ ਤੁਸੀਂ ਆਪਣੇ ਤੋਂ ਹਿਸਾਬ ਲਾ ਲਓ ਕਿ ਸਾਰੇ ਦੇਸ਼ ਦਾ ਹੀ ਹੈ। ਅੱਜ ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ ਦੇ ਵਿੱਚ, ਜਿਹੜਾ ਕੱਲ੍ਹ ਭਾਸ਼ਣ ਹੋਇਆ, ਉਹਨਾਂ ਨੇ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਉੱਥੇ ਜਾ ਕੇ ਮੈਡੀਕਲ ਦੇ ਲੋਕ ਕਰਨ ਜਾਂਦੇ ਡਿਗਰੀਆਂ, ਡਾਕਟਰ ਬਣਨ ਜਾਂਦੇ ਆ, ਜਿਨ੍ਹਾਂ ਦੇਸ਼ਾਂ ਦਾ ਤੁਸੀਂ ਨਾਮ ਵੀ ਨਹੀਂ ਸੁਣਿਆ ਹੋਣਾ। ਮਤਲਬ ਇਹ ਗੱਲ ਠੀਕ ਹੈ, ਮੈਨੂੰ ਲੱਗਦਾ ਹੁਣ ਜੇ ਬੰਗਲਾਦੇਸ਼ ਵੀ ਪੜ੍ਹਨ, ਡਾਕਟਰੀ ਪੜ੍ਹਨ ਜਾਂਦੇ ਆ, ਨੇਪਾਲ 'ਚ ਵੀ ਲੋਕ ਪੜ੍ਹਨ ਜਾ ਰਹੇ ਆ, ਡਿਗਰੀਆਂ ਕਰਨ ਜਾ ਰਹੇ, ਤੇ ਸਾਡੇ ਦੇਸ਼ ਲਈ ਇਹ ਵੈਸੇ ਹੀ ਬੜੀ ਨਮੋਸ਼ੀ ਵਾਲੀ ਗੱਲ। ਮੈਂ ਆਪ ਜਾਣਦਾ ਕਿ ਸਾਡੇ ਬੱਚੇ ਜਿਹੜੇ ਉਹਨਾਂ ਨੂੰ ਆ ਕੇ ਐਡੀਸ਼ਨਲ ਟੈਸਟ ਦੇਣਾ ਪੈਂਦਾ, ਪਰ ਜਿਨ੍ਹਾਂ ਨੂੰ ਇੱਥੇ ਦਾਖਲਾ ਨਹੀਂ ਮਿਲਦਾ ਉਹ ਨੇਪਾਲ 'ਚ ਜਾ ਕੇ ਮੈਡੀਕਲ ਦੀ ਡਿਗਰੀ ਕਰਕੇ ਆਉਂਦੇ, MBBS ਕਰਕੇ ਆਉਂਦੇ। ਤੇ ਇਹ ਨਮੋਸ਼ੀ ਵਾਲੀ ਗੱਲ ਤੋਂ ਹੀ ਬਚਣ ਲਈ ਉਹਨਾਂ ਨੇ ਕਿਹਾ ਅਸੀਂ 1 ਲੱਖ ਸੀਟਾਂ ਅੱਗੇ ਹੈਗੀਆਂ ਤੇ 75,000 ਆਉਣ ਵਾਲੇ 4-5 ਸਾਲਾਂ 'ਚ ਹੋਰ ਸੀਟਾਂ ਕ੍ਰੀਏਟ ਕਰਾਂਗੇ, ਤਾਂ ਕਿ ਜਿਹੜੇ ਵੀ ਸਾਡੇ ਵੱਧ ਤੋਂ ਵੱਧ ਬੰਦੇ ਆ ਇੱਥੇ, ਇੱਕ ਤੇ ਪੈਸਾ ਮਿਲੂਗਾ, ਇੱਕ ਇੰਸਟੀਟਿਊਸ਼ਨ ਖੁੱਲ੍ਹਣਗੇ, ਇੱਕ ਹਸਪਤਾਲਾਂ ਦੇ ਵਿੱਚ ਹੋਰ ਡਾਕਟਰ ਮਿਲਣਗੇ। ਇਹ ਗੈਪ ਜਿਹੜਾ ਆ ਉਸ ਨੂੰ ਦੂਰ ਕਰਨ ਲਈ ਅਸੀਂ ਇਹ 75,000 ਸੀਟਾਂ ਜਿਹੜੀਆਂ ਹੋਰ ਕ੍ਰੀਏਟ ਕਰਨ ਜਾ ਰਹੇ ਹਾਂ, ਤਾਂ ਕਿ ਬੱਚੇ ਸਾਡੇ ਬਾਹਰ ਜਾ ਕੇ ਵਿਦੇਸ਼ਾਂ 'ਚ ਜਾਂ ਦੂਜੀਆਂ ਜਗ੍ਹਾ 'ਤੇ ਧੱਕੇ ਨਾ ਖਾਣ। ਇਹ ਤੇ ਗੱਲ ਠੀਕ ਹੈ, ਪਹਿਲਾਂ ਕੈਲਕੂਲੇਸ਼ਨ ਕਿਉਂ ਨਹੀਂ ਕੀਤੀ ਜਾਂਦੀ ਜੀ? ਸਾਡੇ ਕੋਈ ਪਤਾ ਨਹੀਂ ਕੋਈ ਰਾਤੋਂ ਰਾਤ ਪਾਪੂਲੇਸ਼ਨ ਤੇ ਨਹੀਂ ਵੱਧ ਜਾਂਦੀ। ਤੁਸੀਂ 50 ਸਾਲ 25 ਸਾਲ ਇਨ ਐਡਵਾਂਸ ਵੀ ਇਹਦੋਂ 25 ਸਾਲਾਂ ਬਾਅਦ ਸਾਡੀ ਪਾਪੂਲੇਸ਼ਨ ਇੰਨੀ ਹੋਊਗੀ, ਸਾਡੇ ਅੱਜ ਦੇ ਸਾਧਨ ਜਿਹੜੇ ਆ ਮੈਡੀਕਲ ਦੇ ਜਾਂ ਸਾਡੇ ਕੋਲ ਡਾਕਟਰ ਜਾਂ ਹਸਪਤਾਲ ਇੰਨੇ ਆ, ਉਦੋਂ ਸਾਨੂੰ ਇੰਨੀ ਲੋੜ ਪਊਗੀ, ਉਹਦੀ ਆਪਾਂ ਪਹਿਲਾਂ ਐਡਵਾਂਸ ਤਿਆਰੀ ਕਰੀਏ। ਕੋਈ ਉਸ ਤਰੀਕੇ ਦੇ ਨਾਲ ਕੋਈ ਪਲੈਨਿੰਗ ਨਹੀਂ ਹੈ। ਜਦੋਂ ਅਚਾਨਕ ਉੱਠਦੇ ਆ ਰੌਲਾ ਰੱਪਾ ਪੈ ਜਾਂਦਾ। ਹੁਣ ਦੇਖੋ ਡਾਕਟਰ ਇਸ ਕਰਕੇ ਨਹੀਂ ਕਿ ਇਕੱਲੀ ਉਹ ਬੱਚੀ ਦੇ ਨਿਆਂ ਲਈ, ਉਹ ਤਾਂ ਕਹਿੰਦੇ ਕਿ ਟੋਟਲ ਮੈਡੀਕਲ ਸਰਵਿਸਿਜ਼ ਜਿਹੜੀ ਹਾਹਾਕਾਰ ਮੱਚੀ ਹੋਈ ਆ, ਓਵਰਵਰਕਡ ਹੈਗੇ ਆ, ਜਿਹਨੂੰ ਕਹਿੰਦੇ ਕਿ ਨਰਸਾਂ ਦਾ ਵੀ ਜ਼ਿਆਦਾ ਬਹੁਤ ਇਹ ਕੰਮ ਹੀ ਹੈ। ਜਦੋਂ ਤੁਸੀਂ ਇੱਕ ਕਿਸਮ ਦਾ ਜਦੋਂ ਓਵਰਵਰਕ ਲੈਂਦੇ ਆ ਤੇ ਉਹਨਾਂ ਦੀ ਲਾਈਫ ਦਾ, ਉਹਨਾਂ ਦੇ ਆਪਣੇ ਪਰਿਵਾਰਾਂ ਦਾ, ਆਪਣੀ ਜ਼ਿੰਦਗੀ ਵੀ ਘਟਦੀ ਆ, ਆਪਣੇ ਪਰਿਵਾਰ ਜਿਹੜੇ ਆ ਉਹਨਾਂ ਨੂੰ ਉਹਦੀ ਕੀਮਤ ਉਤਾਰਨੀ ਪੈਂਦੀ ਹੈ, ਕਿਉਂਕਿ ਤੁਸੀਂ ਲੰਬੇ ਘੰਟੇ ਜਿਹੜੇ ਔਡ ਆਵਰ ਦੇ ਉੱਤੇ ਵੀ ਐਬਸੈਂਟ ਰਹੇ ਨੇ। ਡਾਕਟਰਾਂ ਦੀ ਕੰਮ ਜੇ ਇਮਾਨਦਾਰੀ ਨਾਲ ਸੱਚੀ ਮੁੱਚੀ ਕੀਤਾ ਜਾਏ ਤੇ ਬਹੁਤ ਔਖਾ ਕੰਮ ਤੇ ਬਹੁਤ ਚੁਣੌਤੀਪੂਰਵਕ ਕੰਮ ਹੁੰਦਾ। ਉਹ ਇਸ ਬਹਾਨੇ ਹੁਣ ਸਾਰੇ ਆਪਣਾ ਵੀ ਜਿਹੜਾ ਦਰਦ ਆ ਉਹਨੂੰ ਸੜਕਾਂ ਤੇ ਪ੍ਰਦਰਸ਼ਨ ਕਰਕੇ ਰੱਖ ਰਹੇ ਆ ਕਿ ਸਭ ਕੁਝ ਅੱਛਾ ਨਹੀਂ। ਜਿਵੇਂ ਸੁਪਰੀਮ ਕੋਰਟ 'ਚ ਜੱਜਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ, ਸੀਨੀਅਰ ਜੱਜਾਂ ਨੇ, ਕਿ ਧਿਆਨ ਰੱਖ, ਤੁਹਾਡੇ ਧਿਆਨ ਵਿੱਚ ਹੋਵੇ ਕਿ ਯਾਦ ਰੱਖਿਓ ਕਿ ਸੁਪਰੀਮ ਕੋਰਟ 'ਚ ਸਭ ਕੁਝ ਅੱਛਾ ਨਹੀਂ। ਇਹ ਡਾਕਟਰ ਜਿਹੜੇ ਪ੍ਰਦਰਸ਼ਨ ਕਰ ਰਹੇ ਆ, ਇਹ 'ਚ ਪੋਲੀਟੀਕਲ ਆਸਪੈਕਟ ਤੇ ਹੈ ਹੀ ਹੈ ਕਿ TMC ਨੂੰ ਕਾਰਨਰ ਕੀਤਾ ਜਾਏ, ਕਿਉਂਕਿ ਉੱਥੇ ਇੱਕ ਵੈਸਟ ਬੰਗਾਲ 'ਚ ਹੋਇਆ, ਇਸ ਕਰਕੇ TMC ਦਾ ਨਿਜ਼ਾਮ ਕੁਝ ਨਹੀਂ, ਉੱਥੇ ਲਾਅ ਐਂਡ ਆਰਡਰ ਨਹੀਂ, ਉੱਥੇ ਉਹ ਕਿਸੇ ਨੇ ਜਾ ਕੇ ਕੁਝ ਇਹੋ ਜਿਹਾ ਮੁੰਡਿਆਂ ਨੇ ਕੋਈ ਸਮਾਨ ਸਮੂਨ ਵੀ ਉਸ KG ਕਾਰ ਕੋਈ ਇਹੋ ਜਿਹਾ ਇੰਸਟੀਚਿਊਟ ਹਸਪਤਾਲ ਦਾ ਨਾਂ ਹੈਗਾ, ਉਸ ਦਾ ਕੋਈ ਜੋ ਜਿਹੜੀ ਐਮਰਜੈਂਸੀ ਸਰਵਿਸਿਜ਼ ਹੁੰਦੀਆਂ ਉਹਦਾ ਫਰਨੀਚਰ ਭੰਨਤਾ, ਹੋਰ ਕੁਝ ਇੰਸਟਰੂਮੈਂਟ ਭੰਨ ਭੁੰਨ ਦਿੱਤੇ। ਖੈਰ ਉਹ ਬੰਦੇ ਕੁਝ ਅਰੈਸਟ ਕਰ ਲਏ ਆ, ਉਹਨਾਂ ਦੇ ਉੱਤੇ ਕੇਸ ਕੂਸ ਪਾਤੇ ਆ।
ਪਰ ਇਸ ਗੱਲ ਨੂੰ ਜਿੱਥੇ ਇੱਕ ਪਾਸੇ ਰਾਜਨੀਤਿਕ ਰੰਗਤ ਦਿੱਤੀ ਜਾ ਰਹੀ ਹੈ, ਪਰ ਸਮੁੱਚੇ ਦੇਸ਼ ਦੇ ਅੰਦਰ ਜੇ ਡਾਕਟਰ ਵੱਡੇ ਪੱਧਰ ਤੇ ਪ੍ਰਦਰਸ਼ਨ ਲਈ ਆ ਰਹੇ ਆ, ਉਹ ਇਸ ਕਰਕੇ ਵੀ ਆ ਰਹੇ ਆ ਕਿ ਕੇਂਦਰ ਹੋਵੇ ਜਾਂ ਸੂਬੇ ਹੋਣ, ਉਹਨਾਂ ਨੇ ਆਪੋ ਆਪਣੇ ਜਿਹੜੀ ਯੋਗਦਾਨ ਸੇਵਾਵਾਂ ਨੂੰ, ਜਿਹੜੀਆਂ ਸਿਹਤ ਸੇਵਾਵਾਂ ਉਹਨੂੰ ਮਜ਼ਬੂਤ ਕਰਨ ਲਈ, ਉਸ ਨੂੰ ਅਪਡੇਟ ਕਰਨ ਲਈ, ਉਹਦੇ ਵਿੱਚ ਡਾਕਟਰਾਂ ਦੀ ਪ੍ਰੋਪਰ ਲੋੜੀਂਦਾ ਭਰਤੀ ਕਰਨ ਲਈ ਉਹ ਪੂਰੀਆਂ ਗੱਲਾਂ ਨਹੀਂ ਕੀਤੀਆਂ ਤੇ ਉਹ ਗੱਲਾਂ ਵੀ ਨਾਲੋਂ ਨਾਲ ਆਪਣੀਆਂ ਰੱਖ ਰਹੇ। ਇਹ ਗੱਲ ਵੀ ਤੁਹਾਡਾ ਜਿਹੜਾ ਵਖਰੇਵਾਂ ਕਰਕੇ ਦੇਖਣਾ ਕਿ ਨਰਸ ਨੂੰ 15 ਦਿਨ ਹੋ ਗਏ ਆ, ਵੈਸੇ ਪਤਾ ਤੇ ਮੇਰਾ ਕਿ 5-7 ਦਿਨ ਪਹਿਲਾਂ ਹੀ ਲੱਗਾ ਉਸ ਗੱਲ ਦਾ, ਤੇ ਉਹ 30 ਤਰੀਕ ਦੀ ਘਰੋਂ ਗਾਇਬ ਆ। ਫਿਰ ਉਹਦਾ ਕੁਝ ਦੇਰ ਬਾਅਦ ਪਤਾ ਲੱਗਾ ਕਿ ਉਹ ਉੱਥੇ 7-8 ਦਿਨਾਂ ਬਾਅਦ ਕਿ ਉਹਦੀ ਬਾਡੀ ਮਿਲ ਗਈ ਘਰ ਤੋਂ 1.5 ਕਿਲੋਮੀਟਰ ਦੂਰ ਹੀ, ਕੋਈ ਈ ਰਿਕਸ਼ਾ ਜਾਂ ਉਹਦੇ ਵਾਲਾ ਸੀ, ਉਸਨੇ ਰੇਪ ਤੇ ਮਰਡਰ ਹੋਇਆ। ਹੁਣ ਕਿਉਂਕਿ ਉਹ ਇੱਕ ਗੱਲ ਪਹਿਲਾਂ ਚੱਲ ਰਹੀ ਉਹਦੇ ਵਿੱਚ ਕੁਦਰਤੀ ਇਹ ਗੱਲ ਦਾ ਉਹਨਾਂ ਨਹੀਂ, ਫਿਰ ਕਿਉਂਕਿ ਉਹ ਇੱਕ ਡਾਕਟਰ ਦਾ, ਫਿਰ ਇਹ ਇੱਕ ਨਰਸ ਦਾ, ਲੋਕ ਇੰਜ ਵੀ ਦੇਖ ਲੈਂਦੇ ਕਿ ਹਾਂ ਜਿਸ ਤਰ੍ਹਾਂ ਕਿ ਨਰਸ ਦੀ ਜੀਵਨ ਦੀ ਕੀਮਤ ਘੱਟ ਹੋਵੇ ਤੇ ਡਾਕਟਰ ਦੀ ਜ਼ਿਆਦਾ ਹੋਵੇ, ਇੰਜ ਵੀ ਦੇਖਿਆ ਜਾਂਦਾ। ਪਰ ਦੋਹਾਂ ਦੀ ਆਪੋ ਆਪਣੀ ਜਗ੍ਹਾ ਬਹੁਤ ਕੀਮਤ ਆ। ਮਾਂ ਬੱਚਿਆਂ ਨੂੰ ਤੇ ਮਾਂ ਉਹ ਕੋਈ ਵੀ ਹੋਏ, ਡਾਕਟਰ ਹੋਵੇ ਜਾਂ ਮਿਨਿਸਟਰ ਹੋਵੇ ਜਾਂ ਪੀਅਨ ਹੋਵੇ ਜਾਂ ਕੋਈ ਕਿਸਾਨ ਹੋਏ, ਮਜ਼ਦੂਰ ਹੋਏ, ਮਾਂ ਤੇ ਸਾਰਿਆਂ ਨੂੰ ਚਾਹੀਦੀ ਆ ਜਾਂ ਪਿਓ ਤੇ ਸਾਰਿਆਂ ਨੂੰ ਚਾਹੀਦਾ, ਉਹਨਾਂ ਲਈ ਕੀਮਤ ਸਾਰਿਆਂ ਲਈ ਇੱਕੋ ਜਿਹੀ। ਇਸ ਕਰਕੇ ਸਾਰੇ ਜਿਹੜੇ ਪ੍ਰਦਰਸ਼ਨ ਕਰ ਰਹੇ ਆ ਉਹਨਾਂ ਨੂੰ ਪੋਲਿਟਿਕਸ ਤੋਂ ਉੱਪਰ ਉੱਠ ਕੇ ਦੇਖਣਾ ਇਹ ਚਾਹੀਦਾ ਕਿ ਇੱਕ ਤੇ ਜਿਹੜੇ ਵਿਕਟਮ ਹੈ ਉਹਨਾਂ ਨੂੰ ਨਿਆਂ ਮਿਲੇ ਤੇ ਦੂਸਰਾ ਜਿਹੜੀਆਂ ਦੇਸ਼ ਦੇ ਵਿੱਚ ਸਿਹਤ ਸੇਵਾਵਾਂ ਆ ਉਹਨਾਂ 'ਚ ਸੁਧਾਰ ਕਿਵੇਂ ਇਹੋ ਜਿਹੇ ਹਾਲਾਤ ਦੇ ਵਿੱਚ ਦਬਾਅ ਪਾ ਕੇ ਲਿਆਂਦਾ ਜਾਏ। ਕੁਛ ਤੇ ਪ੍ਰਧਾਨ ਮੰਤਰੀ ਨੇ ਪਹਿਲਾਂ ਹੀ ਉਹਨਾਂ ਐਸੇ ਚਿੰਤਾ ਚੋਂ ਕਿ ਅੱਜ ਦੇ ਇਹ ਦੇਸ਼ ਦੇ ਵਿੱਚ ਇਸ ਕਰਕੇ ਉੱਠਿਆ ਕਿ ਮਮਤਾ ਬੈਨਰਜੀ ਟਾਰਗੇਟ ਤੇ ਆ, ਕੱਲ੍ਹ ਨੂੰ ਕਿਤੇ ਮੈਂ ਵੀ ਨਾ ਹੋ ਜਾਵਾਂ, ਉਹਨਾਂ ਨੇ 75,000 ਸੀਟਾਂ ਪਹਿਲਾਂ ਹੀ ਅਨਾਉਂਸ ਕਰਤੀਆਂ।
ਠੀਕ ਹੈ ਪ੍ਰੋਫੈਸਰ ਸਾਹਿਬ, ਬੰਗਲਾਦੇਸ਼ ਹਿੰਦੂਆਂ ਨੂੰ ਬੇਵਜ੍ਹਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਰੱਖਿਆ ਕਰਨਾ ਸਾਡੀ ਜ਼ਿੰਮੇਵਾਰੀ ਹੈ। ਇਹ ਬਿਆਨ ਕਿਸੇ ਹੋਰ ਦਾ ਨਹੀਂ ਬਲਕਿ RSS ਮੁਖੀ ਮੋਹਨ ਭਾਗਵਤ ਦਾ। ਬੀਤੇ ਕੱਲ੍ਹ ਉਹਨਾਂ ਨੇ ਝੰਡਾ ਲਹਿਰਾਉਣ ਤੋਂ ਬਾਅਦ ਇਹ ਬਿਆਨ ਦਿੱਤਾ ਕਿ ਬੰਗਲਾਦੇਸ਼ ਵਿੱਚ ਜੋ ਹਿੰਦੂ ਭਾਈਚਾਰੇ ਨਾਲ ਕਥਿਤ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ ਉਹਨਾਂ ਨੂੰ ਜਾਂ ਉਹਨਾਂ ਤੇ ਜੋ ਜ਼ੁਲਮ ਹੋ ਰਿਹਾ ਹੈ, ਉਸ ਲਈ ਸਾਨੂੰ ਕਿਤੇ ਨਾ ਕਿਤੇ ਕਦਮ ਚੁੱਕਣੇ ਚਾਹੀਦੇ ਨੇ, ਸਾਡਾ ਦੇਸ਼ ਹੈ ਜਿਹੜਾ ਉਸ ਨੂੰ ਯਕੀਨੀ ਬਣਾਉਣਾ ਚਾਹੀਦਾ ਉਹਨਾਂ ਦੀ ਰੱਖਿਆ ਕਰਨਾ। ਕੀ ਤੁਹਾਨੂੰ ਕੀ ਲੱਗਦਾ ਕਿ ਇੱਥੇ ਹੁਣ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਮੋਹਨ ਭਾਗਵਤ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਇਹ ਵੀ ਗੱਲਾਂ ਸਾਹਮਣੇ ਆਈਆਂ ਸੀ ਕਿ RSS ਦੀ BJP ਨਾਲ ਕਿਤੇ ਨਾ ਕਿਤੇ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਦਰਾੜਾਂ ਨੇ ਜਿਹੜੀਆਂ ਉਹ ਪਈਆਂ ਨੇ, ਇਹ ਕਥਿਤ ਤੌਰ ਤੇ ਕਿਹਾ ਜਾ ਰਿਹਾ ਸੀ। ਕਿ ਹੁਣ ਲੱਗਦਾ ਹੈ ਕਿ ਇਹ ਸਿੱਧੇ ਤੌਰ ਤੇ ਕੇਂਦਰ ਸਰਕਾਰ ਉੱਤੇ RSS ਮੁਖੀ ਦਾ ਨਿਸ਼ਾਨਾ ਹੈ ਜਾਂ ਫਿਰ ਵਾਕਈ ਉਹਨਾਂ ਨੇ ਬੰਗਲਾਦੇਸ਼ ਵਿੱਚ ਇਕੱਲੇ ਹਿੰਦੂਆਂ ਦੀ ਰੱਖਿਆ ਨੂੰ ਹੀ ਲੈ ਕੇ ਇਹ ਬਿਆਨ ਦਿੱਤਾ ਹੋਊਗਾ?
ਦੋਵੇਂ ਗੱਲਾਂ ਹੀ ਹੋ ਸਕਦੀਆਂ ਥੋੜ੍ਹੀਆਂ ਬਹੁਤ, ਪਰ ਇੱਕ ਤੇ ਦੇਖੋ ਐਡਾ ਵੱਡਾ ਦਿਨ ਹੋਵੇ 15 ਅਗਸਤ ਦਾ, ਉਹ ਬੜੇ ਅਲਟਰਾ ਨੈਸ਼ਨਲਿਸਟ ਹੈਗੇ ਆ ਤੇ ਕੁਦਰਤੀ ਹੈ ਜਦੋਂ ਗੁਆਂਢ ਦੇ ਦੇਸ਼ ਵਿੱਚ ਹੀ ਇਹੋ ਜਿਹੀਆਂ ਖਬਰਾਂ ਆ ਰਹੀਆਂ ਹੋਣ ਕਿ ਉੱਥੇ ਹਿੰਦੂਆਂ ਦਾ ਘਰ ਸਾੜਤਾ, ਕੱਲ੍ਹ ਵੀ ਇੱਕ ਕਿਸੇ ਦੇ ਘਰ 'ਤੇ ਹਮਲਾ ਕੀਤਾ, ਉਹ ਬਚਾ ਲਿਆ, ਸਾੜਿਆ, ਉਹਨੂੰ ਅੱਗ ਲਾਤੀ ਹੈ ਕਿਸੇ ਪਿੰਡ ਜਾਂ ਉੱਤਰ ਪੱਛਮੀ ਬੰਗਲਾਦੇਸ਼ ਦੀ ਗੱਲ ਇਹ ਹੈਗੀ।
ਇਸ ਤੇ ਕੋਈ ਵੀ ਜਿਹੜਾ ਧਰਮ ਦੇ ਨਾਂ ਤੇ ਰਾਜਨੀਤੀ ਕਰਦਾ ਜਾਂ ਧਰਮ ਦਾ ਪੈਰੋਕਾਰ ਆ ਵੀ ਮੈਂ ਇਹਦਾ ਲੰਬੜਦਾਰ, RSS Hindu ਧਰਮ ਦੀ ਹੈ ਲੰਬੜਦਾਰ, ਜਿਵੇਂ SGPC ਸਾਡੇ ਕੋਲ ਸਿੱਖ ਸਮੁਦਾਇ ਦੇ ਇੱਕ ਉਹਦੀ ਸਮੁਦਾਇ ਦੀ ਨੁਮਾਇੰਦਾ ਇੱਕ ਸੰਸਥਾਨ ਹੈਗਾ, ਤੇ ਉਹਦੇ ਹੈੱਡ ਕਦੋਂ ਵੀ ਜੇ ਕਿਤੇ ਸਿੱਖਾਂ ਨਾਲ ਅਸਾਮ 'ਚ ਹੋਏ ਜਾਂ ਉੱਤਰਾਖੰਡ 'ਚ ਹੋਏ ਜਾਂ ਕਿਸੇ ਵੀ ਦੇਸ਼ ਦੇ ਜਾਂ ਵਿਦੇਸ਼ ਦੇ ਕਿਸੇ ਕੋਨੇ 'ਚ ਹੋਏ, ਤੇ ਉਹ ਆਪਣਾ ਬਿਆਨ ਦੇਣਗੇ ਕਿ ਸਾਡਾ ਰੱਖਿਆ ਕਰਨਾ, ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਲਿਖਣਗੇ। ਇਹਦਾ ਇੱਕ ਫਾਰਮਲ ਤੌਰ ਤੇ ਵੀ ਇੱਕ ਰਿਸਪੌਂਸ ਹੋ ਸਕਦਾ ਕਿ ਇਹਦਾ ਕੋਈ ਜਿਸ ਤਰ੍ਹਾਂ ਤੁਹਾਡੇ ਮਨ 'ਚ ਆ ਕੇ ਟਾਰਗੇਟ ਹੋ ਸਕਦਾ। ਦੂਸਰੀ ਗੱਲ ਹੈ ਕਿ ਹੋਮ ਮਿਨਿਸਟਰ ਨੇ ਪਹਿਲਾਂ ਹੀ ਕਹਿ ਦਿੱਤਾ ਆ ਕਿ ਅਸੀਂ ਬੜਾ ਉਹਦੇ ਤੇ, ਈਵਨ ਅਜੀਤ ਡੋਵਾਲ ਜਾਂ ਹੋਰ, ਉਹ ਪਹਿਲੇ ਦਿਨ ਤੋਂ ਪ੍ਰਧਾਨ ਮੰਤਰੀ, ਇਨਕਲੂਡਿੰਗ ਪ੍ਰਧਾਨ ਮੰਤਰੀ, ਕਿ ਅਸੀਂ ਸ਼ੇਖ ਹਸੀਨਾ ਤੇ ਇੱਥੇ ਬੈਠੀ ਹੋਈ ਆ। ਤੇ ਥੋੜਾ ਬਹੁਤ ਇਹ ਜ਼ਰੂਰ ਆ ਕਿ ਜਿਹੜੇ ਉੱਥੋਂ ਦੇ ਬੰਗਲਾਦੇਸ਼ੀ ਜਿਹੜਾ ਟੈਂਪਰੇਚਰ ਚੜਿਆ ਹੋਇਆ ਤੇ ਸ਼ੇਖ ਹਸੀਨਾ ਦੇ ਅਗੇਂਸਟ ਬਹੁਤ ਚੜਿਆ, ਤੇ ਅਸੀਂ ਉਹਨਾਂ ਨੂੰ ਸ਼ੈਲਟਰ ਦਿੱਤੀ ਹੈ, ਤੇ ਉਹਨਾਂ ਨੇ ਇਹ ਵੰਗਾਰਿਆ ਸੀਗਾ ਕਿ ਜਿਹੜਾ ਵੀ ਸ਼ੇਖ ਹਸੀਨਾ ਨੂੰ ਕੰਟਰੀ ਸ਼ੈਲਟਰ ਦਊਗਾ, ਫਿਰ ਉਹ ਆਪਣਾ ਸੋਚ ਸਮਝ ਲਏ ਵੀ ਅਸੀਂ ਉਹਦੇ ਤੇ ਆਪਣਾ ਰੋਸ ਮੁਜ਼ਾਹਰਾ ਜੋ ਵੀ ਹੈ। ਉਹਨਾਂ ਤੇ ਇਹ ਵੀ ਕਿਹਾ ਸੀ ਕਿ ਅਸੀਂ ਉਹਨਾਂ ਦੇ ਜਿਹੜੇ ਕਾਂਸੂਲੇਟ ਆ ਜਾਂ ਐਮਬੈਸੀਜ਼ ਆ, ਉਹਦਾ ਘਿਰਾਓ ਕਰਾਂਗੇ, ਉਹਨਾਂ ਦੇ ਬੰਦਿਆਂ ਦਾ ਘਿਰਾਓ ਕਰਾਂਗੇ ਉੱਥੇ। ਤੇ ਇਸ ਕਿਸਮ ਦੀ ਉਹਨਾਂ ਨੇ ਪਹਿਲਾਂ ਹੀ ਇੱਕ ਚੁਣੌਤੀ ਕਹੋ ਜਾਂ ਥ੍ਰੈਟ ਦੇ ਦੇ ਦਿੱਤਾ ਆ, ਧਮਕੀ ਦਿੱਤੀ ਹੋਈ ਆ। ਉਹਦੇ ਮੁਤਾਬਕ ਵੀ ਬੰਗਲਾਦੇਸ਼ 'ਚ ਤੇ ਇਹੋ ਜਿਹਾ ਜਿਹੜਾ ਇੱਕਾ ਦੁੱਕਾ ਆਇਆ ਉਹ, ਕਿਉਂਕਿ ਸ਼ੇਖ ਹਸੀਨਾ ਨੂੰ ਅਸੀਂ ਪਨਾਹ ਦਿੱਤੀ ਹੋਈ ਹੈ ਤੇ ਅੱਗੇ ਕਿਸੇ ਪਾਸੇ ਤੋਰਦੇ ਨਹੀਂ, ਜਾਂ ਉਹ ਜਾਣਾ ਨਹੀਂ ਚਾਹੁੰਦੀ ਜਾਂ ਕੋਈ ਹੋਰ ਕੰਟਰੀ ਉਹਨੂੰ ਲੈਣਾ ਨਹੀਂ ਚਾਹੁੰਦਾ। ਵਿੱਚੇ ਇੰਗਲੈਂਡ ਦਾ, ਵਿੱਚੇ UAE ਦਾ ਜਾਂ ਸਾਊਦੀ ਦਾ ਕੋਈ ਇਹੋ ਜਿਹੀਆਂ ਗੱਲਾਂ ਆਈਆਂ ਸੀ। ਤੇ ਹੁਣ ਉਹਦੇ ਮੁੰਡੇ ਨੇ ਬਿਆਨ ਪਿੱਛੇ ਜੇ 3-4 ਦਿਨ ਪਹਿਲਾਂ ਦਿੱਤਾ ਸੀ ਕਿ ਨਹੀਂ, ਮਾਤਾ ਜੀ ਅਜੇ ਇੱਥੇ ਹੀ ਰਹਿਣਗੇ, ਕਿਤੇ ਅਜੇ ਜਾਣ ਦਾ ਉਹਨਾਂ ਦਾ ਪ੍ਰੋਗਰਾਮ ਨਹੀਂ। ਹੁਣ ਇਹ ਜਿਹੜੀਆਂ ਗੱਲਾਂ ਇਹਨਾਂ ਹਾਲਾਤਾਂ 'ਚ ਟੈਨਸ਼ਨ ਤੇ ਹੈ ਹੀ। ਕੀ ਮੋਹਨ ਭਾਗਵਤ ਇਸ ਗੱਲ ਲਈ ਕੇਂਦਰ ਨੂੰ ਇਸ਼ਾਰਾ ਕਰ ਰਿਹਾ ਕਿ ਜਿਸ ਤਰ੍ਹਾਂ ਬੰਗਲਾਦੇਸ਼ ਬਣਨ ਵੇਲੇ ਸਾਡੇ ਫੌਜੀ ਸਿੱਧਾ ਸਿੱਧਾ ਉੱਥੇ ਉਹਨਾਂ ਨੇ ਇੰਟਰਵੈਂਸ਼ਨ ਕੀਤੀ ਸੀ ਤੇ ਉਦੋਂ ਤੇ ਬੰਗਲਾਦੇਸ਼ ਬਣਾਤਾ ਈਸਟ ਪਾਕਿਸਤਾਨ ਖਤਮ ਕਰਕੇ, ਕੀ ਇਹ ਹੁਣ ਦੁਬਾਰਾ ਇਸ਼ਾਰਾ ਕਰ ਰਿਹਾ? ਪਰਵਿੰਦਰ, ਮੈਨੂੰ ਇਸ ਗੱਲ ਦਾ ਵੀ ਸ਼ੰਕਾ ਲੱਗਦਾ ਕਿ ਕੀ ਇਹ ਇਸ਼ਾਰਾ ਤੇ ਨਹੀਂ ਕਿ ਤੁਹਾਨੂੰ ਕੀ ਹੁਣ ਹੋ ਗਿਆ, ਜੇ ਤੁਸੀਂ ਏਡੇ ਹੀ ਤਕੜੇ ਆ, ਜੇ ਵੱਡੇ ਮੁਲਕ ਹੈਗੇ ਤੇ ਤੁਹਾਡੇ ਬੰਦਿਆਂ ਨੂੰ ਦੂਜੇ ਇੱਕ ਛੋਟੇ ਮੁਲਕ ਦੇ ਵਿੱਚ, ਜਿਹਨੂੰ ਛੋਟਾ ਭਰਾ ਕਹਿੰਦੇ ਆ, ਉਹ ਇੰਨਾ ਧੱਕਾ ਕਰੀ ਜਾਵੇ ਤੇ ਤੁਸੀਂ ਚੁੱਪ ਕਰਕੇ ਬੈਠੋਗੇ? ਕੀ ਤੁਹਾਡੀ ਉੱਥੇ ਚੱਲਦੀ ਨਹੀਂ? ਕੀ ਤੁਹਾਡਾ ਉਹਨਾਂ ਨੂੰ ਕੋਈ ਡਰ ਨਹੀਂ? ਤੁਹਾਡਾ ਕੋਈ ਭੈ ਨਹੀਂ ਕਿ ਤੁਸੀਂ ਇੱਕ ਤਕੜਾ ਦੇਸ਼ ਆ ਤੇ ਉਹਨਾਂ ਨੂੰ ਤੁਸੀਂ ਚਿੱਤ ਕਰ ਸਕਦੇ ਆ ਜਾਂ ਉਹਨਾਂ ਨੂੰ ਇਸ ਗੱਲ ਦਾ ਸਬਕ ਸਿਖਾ ਸਕਦੇ ਆ? ਮੈਂ ਇਹਦਾ ਇਹ ਗੱਲ ਇਹ ਵੈਸੇ ਤੇ ਠੀਕ ਹੈ, ਹੁਣ ਅਮਰੀਕਾ ਦਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਉੱਥੋਂ ਦਾ ਕੋਈ ਸ਼ਹਿਰੀ ਬਸ਼ਿੰਦਾ ਹੋਏ, ਮਾੜਾ ਜਿਹਾ ਵੀ ਉਹਦਾ ਵਾਲ ਵਿੰਗਾ ਹੋ ਜਾਏ ਤੇ ਉਹ ਸਾਰੇ ਉਸੇ ਵੇਲੇ ਧਮਕੀਆਂ, ਉਸੇ ਵੇਲੇ ਸਾਰੀ ਕੋਰਸਪੋਂਡੈਂਸ, ਉਹ ਮਤਲਬ ਕੰਟਰੀ ਦੇ ਵਿੱਚ ਐਨ ਹੋ ਜਾਂਦਾ। ਇੱਥੋਂ ਤੱਕ ਕਿ ਜਿੱਥੋਂ ਉਹਨਾਂ ਨੂੰ ਲੋੜ ਪੈਂਦੀ ਆ ਦੂਜੇ ਬੰਦਿਆਂ ਦਾ, ਜੋ ਬਾਕੀ ਤੇ ਜਿਹੜਾ ਅੰਡਰਗਰਾਉਂਡ ਮਰਸਨਰੀ ਹੋਰ ਕੰਮ ਸਾਰਾ ਉਹ ਤੇ ਚੱਲਦਾ। ਉਹ ਜਿਹੜਾ ਜਰਨਲਿਸਟ ਵੀ ਇੱਕ ਮਾਰਿਆ ਸੀਗਾ, ਪਰ ਤੁਸੀਂ ਸਭ ਤੋਂ ਹੈਰਾਨੀ ਵਾਲੇ ਉਸਾਮਾ ਬਿਨ ਲਾਦਨ ਨੂੰ ਪਾਕਿਸਤਾਨ ਤੋਂ ਰਾਤੋਂ ਰਾਤ ਚੱਕ ਕੇ ਲੈ ਜਾਣਾ ਕਿਸੇ ਦੂਸ ਚੋਂ, ਐਡਾ ਵੱਡਾ ਆਪਰੇਸ਼ਨ ਕਰਨਾ। ਸਾਡੇ ਵੀ ਕਹਿੰਦੇ ਸੀ ਅਸੀਂ ਬਾਲਾਕੋਟ ਵਾਲਾ ਬਹੁਤ ਵੱਡਾ ਆਪਰੇਸ਼ਨ ਕੀਤਾ, ਉਹ ਚੀਜ਼ ਹੋਰ ਸੀ। ਪਰ ਜੋ ਅਮਰੀਕਾ ਨੇ ਜਿਸ ਜੁਰਤ ਨਾਲ ਕੀਤਾ, ਇਹ ਮੈਂ ਕਹਿੰਦਾ ਜਿਹੜੇ ਸ਼ਕਤੀਵਾਨ ਕੰਟਰੀ ਹੁੰਦੇ ਆ, ਦੂਜੇ ਕੰਟਰੀ ਨੂੰ ਮੱਛਰ ਮੱਖੀ ਵਾਂਗੂ ਸਮਝਦੇ ਆ ਵੀ ਜੇ ਸਾਡੇ ਵਿਰੁੱਧ ਕੁਝ ਬੋਲਿਆ ਫਿਰ ਅਸੀਂ ਸਬਕ ਸਿਖਾ ਦਾਂਗੇ, ਅਦਰਵਾਈਜ਼ ਅਸੀਂ ਸਾਰੇ ਭਰਾ ਭਰਾ ਆ, ਸਾਡਾ ਪਿਆਰ ਆ। ਕਿਉਂਕਿ ਵਪਾਰ ਕਰਨਾ ਹੁੰਦਾ, ਕਿਉਂਕਿ ਹਥਿਆਰ ਵੇਚਣੇ ਹੁੰਦੇ, ਕਿਉਂਕਿ ਉਹ ਉਹਨਾਂ ਨੂੰ ਵੀ ਨੰਬਰ ਗੇਮ ਯੂਨਾਈਟਿਡ ਨੇਸ਼ਨ 'ਚ ਜਾਂ ਗਲੋਬਲ ਪਾਵਰ ਦੇ ਵਿੱਚ ਚਾਹੀਦੀ ਹੁੰਦੀ, ਤੇ ਛੋਟੇ ਕੰਟਰੀ ਦੀ ਵੀ ਇੱਕ ਬਰਾਬਰ ਦੀ ਵੋਟ ਹੁੰਦੀ ਹੈ। ਉਸ ਕਿਸਮ ਦਾ ਉਹਨਾਂ ਦਾ ਇੱਕ ਇਹ ਲਵ ਦਾ ਰਿਲੇਸ਼ਨ ਵੀ ਰਹਿੰਦਾ ਹੈ ਤੇ ਨਾਲੋਂ ਨਾਲ ਇੱਕ ਦਬਾਅ ਦਾ ਰਿਲੇਸ਼ਨ ਵੀ ਤਕੜੇ ਕੰਟਰੀ ਦਾ ਛੋਟੇ ਕੰਟਰੀ ਪ੍ਰਤੀ ਰਹਿੰਦਾ। ਮੋਹਨ ਭਾਗਵਤ ਮੈਨੂੰ ਲੱਗਦਾ ਕਿ ਇਹ ਇਸ਼ਾਰਾ ਵੀ ਕਰਦੇ ਹੋ ਸਕਦੇ ਆ ਕਿ ਉਹਨਾਂ ਨੂੰ ਚੇਤਾ ਕਰਾਓ ਕਿ ਤੁਸੀਂ ਉਹੋ ਹੀ ਹੈ ਜਿਨ੍ਹਾਂ ਨੂੰ ਫਿਰ ਅਸੀਂ ਪਹਿਲਾਂ ਆਜ਼ਾਦ ਕਰਾਇਆ ਸੀ, ਤੇ ਹੁਣ ਵੀ ਜੇ ਕਰੋਗੇ ਤੇ ਅਸੀਂ ਇਸ ਗੱਲ ਦਾ ਤੁਹਾਨੂੰ ਸਬਕ ਸਿਖਾ ਸਕਦੇ ਹਾਂ। ਹੋ ਸਕਦਾ ਉਹਨਾਂ ਦੇ ਮਨ 'ਚ ਇਹ ਗੱਲ ਵੀ ਹੋਵੇ।
ਠੀਕ ਹੈ। ਪ੍ਰੋਫੈਸਰ ਸਾਹਿਬ, ਬੰਗਲਾਦੇਸ਼ ਵਿੱਚ ਕਥਿਤ ਤੌਰ ਤੇ ਹਿੰਦੂ ਪਰਿਵਾਰ ਦੇ ਘਰ ਨੂੰ ਅੱਗ ਲਗਾ ਦਿੱਤੀ ਗਈ। ਨੈਸ਼ਨਲ ਹਿੰਦੂ ਗ੍ਰੈਂਡ ਅਲਾਇੰਸ ਨੇ ਹਿੰਦੂਆਂ ਨੂੰ ਧਮਕਾਏ ਜਾਣ ਦਾ ਦਾਅਵਾ ਕੀਤਾ ਹੈ। ਪਰ ਮੈਂ ਇੱਥੇ ਇਹ ਮੇਰਾ ਸਵਾਲ ਇਹ ਹੈ ਕਿ ਵਾਕਈ ਇਸ ਪੱਧਰ ਉੱਤੇ ਉੱਥੇ ਘੱਟ ਗਿਣਤੀਆਂ ਨਾਲ, ਯਾਨੀ ਕਿ ਹਿੰਦੂ ਪਰਿਵਾਰਾਂ ਦੇ ਨਾਲ ਧੱਕਾ ਹੋ ਰਿਹਾ ਹੈ? ਕਿਤੇ ਇਹ ਇੱਥੇ ਪੰਜਾਬ, ਮਾਫੀ ਚਾਹੁੰਦਾ ਹੈ, ਭਾਰਤ ਦੇ ਵਿੱਚ ਬਹੁਤ ਸਾਰੇ ਸਿਆਸੀਕਰਨ ਵੀ ਹੋ ਜਾਂਦਾ ਹੈ, ਕਿਉਂਕਿ ਉਹ ਇੱਕ ਮੁਸਲਿਮ ਕੰਟਰੀ ਹੈ। ਇਸ ਐਂਗਲ ਤੋਂ ਤਾਂ ਨਹੀਂ ਕਿਤੇ ਨਾ ਕਿਤੇ ਬੰਗਲਾਦੇਸ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ? ਮੈਂ ਇੱਥੇ ਪਾਕਿਸਤਾਨ ਦਾ ਜ਼ਿਕਰ ਵੀ ਕਰੂੰਗਾ। ਅਕਸਰ ਸੁਣਨ ਚ ਆਉਂਦਾ ਕਿ ਪਾਕਿਸਤਾਨ ਦੇ ਵਿੱਚ ਹਿੰਦੂ ਜਾਂ ਘੱਟ ਗਿਣਤੀ ਤੰਗ ਨੇ, ਪਰ ਬਹੁਤ ਥਾਵਾਂ ਤੇ ਇਹ ਵੀ ਸੁਣਨ ਨੂੰ ਆ ਜਾਂਦਾ ਕਿ ਜਾਣਬੁੱਝ ਕੇ ਪਾਕਿਸਤਾਨ ਨੂੰ ਬਦਨਾਮ ਕੀਤਾ ਜਾਂਦਾ ਹੈ, ਉੱਥੇ ਤਾਂ ਹਿੰਦੂ ਭਾਈਚਾਰਾ ਬਹੁਤ ਸੁਰੱਖਿਅਤ ਹੈ ਤੇ ਖੁਸ਼ ਵੀ ਹੈ। ਤੁਹਾਨੂੰ ਬੰਗਲਾਦੇਸ਼ ਦੇ ਹਾਲਾਤਾਂ ਬਾਰੇ ਕੀ ਲੱਗਦਾ ਹੈ ਕਿ ਵਾਕਈ ਉੱਥੇ ਧੱਕਾ ਹੋ ਰਿਹਾ ਹੈ, ਜਿਸ ਹਿਸਾਬ ਦੇ ਨਾਲ ਉਹ ਪੇਸ਼ ਕੀਤਾ ਜਾ ਰਿਹਾ ਉਸ ਹਿਸਾਬ ਨਾਲ ਹੋਇਆ?
ਪਰਵਿੰਦਰ, ਦੋ ਗੱਲਾਂ ਹੁੰਦੀਆਂ, ਇੱਕ ਹੁੰਦੀ ਆ ਕਮਿਊਨਲ, ਇੱਕ ਹੁੰਦੀ ਆ ਪੋਲੀਟੀਕਲ। ਦੇਖੋ, ਪੋਲਿਟਿਕਸ ਤੇ ਸਾਡੀਆਂ ਬਰਾਦਰੀਆਂ ਉਹ ਵੀ ਕਾਫੀ ਹੱਦ ਤੱਕ ਇੱਕ ਦੂਜੇ ਨਾਲ ਜੁੜੀਆਂ ਰਹਿੰਦੀਆਂ, ਜਿਸ ਤਰ੍ਹਾਂ ਸਿੱਖ ਪੋਲਿਟਿਕਸ, ਮੁਸਲਿਮ ਪੋਲਿਟਿਕਸ ਹੈ ਨਾ, ਇਹ ਬਣਾ ਦਿੱਤਾ ਗਿਆ ਸੀਗੀ ਨਹੀਂ, ਬਣਾ ਦਿੱਤਾ ਗਿਆ ਮਾਡਰਨ ਡੈਮੋਕ੍ਰੇਸੀ ਦੇ ਵਿੱਚ। ਹੁਣ ਉੱਥੇ ਜਦੋਂ ਕਿਉਂਕਿ ਉਹ ਮੁਸਲਿਮ ਮੈਜੋਰਿਟੀ ਕੰਟਰੀ ਹੈਗਾ, ਜਿਹੜੇ ਹਿੰਦੂ ਆ ਇੱਕ ਮਿਨੋਰਿਟੀ ਆ, ਸਿੱਖ ਤੇ ਬਹੁਤ ਹੀ ਮੇਰਾ ਖਿਆਲ ਥੋੜ੍ਹੇ ਹੋਣੇ ਆ, ਬੁੱਧਿਸਟ ਕੁਛ ਹੋਣਗੇ। ਇਹ ਜਿਹੜੀਆਂ ਬੜੀਆਂ ਹੀ ਛੋਟੀਆਂ ਘੱਟ ਗਿਣਤੀਆਂ ਜਿਹੜੀਆਂ ਉੱਥੇ ਹੈਗੀਆਂ, ਉਹ ਅਸੁਰੱਖਿਅਤ ਤੇ ਮਹਿਸੂਸ ਕਰਦੀਆਂ ਹੀ ਹੈ। ਔਰ ਜਿਹੜਾ ਤੁਸੀਂ ਇਹ ਕਹਿੰਦੇ ਆ ਕਿ ਕੀ ਬਣਾ ਦਿੱਤਾ ਜਾ ਰਿਹਾ, ਕਿ ਹਊਆ ਤੇ ਨਹੀਂ ਖੜਾ ਕੀਤਾ ਜਾ ਰਿਹਾ, ਦੇਖੋ ਜਿੱਥੇ ਤੱਕ ਤੇ ਇਹ ਇੱਕ ਬਰਾਦਰੀਆਂ ਦਾ ਆਪਸ ਵਿੱਚ ਹੈਗਾ ਉਹ ਉਹਨਾਂ ਦਾ ਵੀ ਗੁਜ਼ਾਰਾ ਨਹੀਂ, ਕਿਉਂਕਿ ਤੁਸੀਂ ਇੰਨਾ ਵੀ ਆਪਣੀਆਂ ਬਰਾਦਰੀਆਂ ਨੂੰ ਤੋੜ ਨਹੀਂ ਸਕਦੇ ਹੈਗੇ।
ਜੀ, ਜੀ।
ਪਰ ਇਹ ਵੀ ਇੱਕ ਸੱਚ ਹੈ ਕਿ ਸ਼ੁਰੂ ਸ਼ੁਰੂ ਦੇ ਵਿੱਚ ਇੰਡੀਆ ਦਾ, ਕਿਉਂਕਿ ਬੰਗਲਾਦੇਸ਼ ਦੇ ਵਿੱਚੋਂ ਇੰਡੀਆ ਨੂੰ ਭੱਜੀ, ਅਗਰਤਲਾ ਆਈ ਤੇ ਫਿਰ ਨੋਇਡਾ ਦੇ ਨੇੜੇ ਆਈ ਤੇ ਫਿਰ ਉਹ ਹੁਣ ਅਜੇ ਵੀ ਸਾਡੇ ਦੇਸ਼ ਦੇ ਵਿੱਚ, ਉਸ ਗੱਲ ਦਾ ਰਿਐਕਸ਼ਨ ਕੱਲਾ ਉਸ ਕਰਕੇ ਨਹੀਂ ਕੀਤਾ। ਉਹ ਉਹਨਾਂ ਨੇ ਆਪਣੇ ਅਵਾਮੀ ਲੀਗ ਦੇ ਜਿਹੜੇ ਸਪੋਰਟਰ ਆ, ਹੋ ਸਕਦਾ ਜਿਹੜੇ ਬਹੁਤੇ ਸਾਡੇ ਹਿੰਦੂ ਬਰਾਦਰੀ ਆ ਜਾਂ ਸਾਡੇ ਜਿਹੜੇ ਭਾਰਤੀ ਹੈਗੇ ਆ, ਉਹ ਅਵਾਮੀ ਲੀਗ ਦੇ ਨਾਲ ਹੋਣ ਉੱਥੇ ਜ਼ਿਆਦਾ, ਕਿਉਂਕਿ ਇੱਕ ਤੇ ਵੈਸੇ ਵੀ ਜਿਹੜੀ ਘੱਟ ਗਿਣਤੀ ਹੈ ਉਹ ਸੱਤਾਧਾਰੀ ਸੱਤਾ ਦੇ ਨਾਲ ਰਹਿੰਦੀ ਆ। ਦੇਸ਼ ਦੇ ਅੰਦਰ ਵੀ ਇਹੋ ਹੀ ਆ, ਜਿੱਥੇ ਜਿੱਥੇ ਸੱਤਾ ਭਾਵੇਂ ਉਹ ਬੀਜੇਪੀ ਦੀ ਹੋਵੇ, ਭਾਵੇਂ ਉਹ ਕਾਂਗਰਸ ਦੀ ਹੋਵੇ, ਤੇ ਉਸ ਮਾਹੌਲ ਦੇ ਵਿੱਚ ਮਿਨੋਰਿਟੀ ਜਿਹੜੀ ਆ ਆਪਣੇ ਆਪ ਨੂੰ ਸਿਕਿਉਰ ਇਸ ਤਰ੍ਹਾਂ ਮਹਿਸੂਸ ਕਰਦੀ ਆ ਕਿ ਉਹ ਸੱਤਾ ਦੇ ਨਾਲ ਆਪਣਾ ਹਾਮੀ ਭਰ ਕੇ, ਹੰਗਾਰਾ ਭਰ ਕੇ ਆਪਣਾ ਗੁਜ਼ਾਰਾ ਕਰਦੀ। ਤੇ ਇਹ ਵੀ ਉੱਥੇ ਘੱਟ ਗਿਣਤੀਆਂ ਅਵਾਮੀ ਲੀਗ ਦੇ ਨਾਲ ਹੀ ਹੋਣਗੀਆਂ। ਤੇ ਇਸ ਦਾ ਪੋਲੀਟੀਕਲ ਆਸਪੈਕਟ ਵੀ ਆ, ਇਕੱਲਾ ਇਹ ਨਹੀਂ ਹੈ ਕਿ ਧਾਰਮਿਕ ਹੈਗਾ।
ਇੱਥੇ ਦਾਅਵਾ ਇਹ ਵੀ ਕੀਤਾ ਜਾ ਰਿਹਾ ਕਿ ਉਹਨਾਂ ਦਾ ਉਸ ਪਰਿਵਾਰ ਦਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਨਹੀਂ ਸੀ।
ਇਹ ਜਿਹੜਾ ਪਰਿਵਾਰ ਹੋਇਆ, ਇਹ ਕਿਹਾ ਜਾ ਰਿਹਾ ਤਾਂ ਹੀ ਹੈ ਕਿ ਲੋਕੀ ਇਸ ਤਰ੍ਹਾਂ ਇੰਟਰਪ੍ਰੀਟੇਸ਼ਨ ਨਾ ਕਰਨ ਕਿ ਉੱਥੇ ਸਿਆਸੀ ਹਮਲੇ ਹੋ ਰਹੇ, ਜਿਵੇਂ ਅਸੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ।
ਇਹ ਜਿਹੜਾ ਤੁਸੀਂ ਇੱਕ ਘਰ ਦੀ ਗੱਲ ਕੀਤੀ ਹੈ, ਇਹ ਬਿਲਕੁਲ ਇੱਕ ਅਲੱਗ ਕਿਸਮ ਦਾ ਹੈ। ਇਹ ਹੋ ਸਕਦਾ ਕਿ ਉੱਥੇ ਕੋਈ ਇਹੋ ਜਿਹੀਆਂ ਫੋਰਸਸ ਹੋਣ ਜਿਹੜੀਆਂ ਇਸ ਗੱਲ ਨੂੰ ਧਾਰਮਿਕ ਤੇ ਕਮਿਊਨਲ ਫਿਰਕਾ ਪ੍ਰਸਤੀ ਦੀ ਰੰਗਤ ਦੇਣਾ ਚਾਹੁੰਦੀਆਂ ਹੋਣ, ਜਿਹੜੀ ਕਿ ਅਜੇ ਤੱਕ ਵੱਡੇ ਪੱਧਰ ਤੇ ਦਿੱਤੀ ਨਹੀਂ ਗਈ। ਮੈਂ ਤੁਹਾਨੂੰ ਦੱਸ ਦੇਣਾ ਕਿ ਮੁਹੰਮਦ ਯੂਨਸ ਜਿਹੜੇ ਉੱਥੇ ਉਹਨਾਂ ਨੂੰ ਲੀਡ ਕਰ ਰਹੇ ਆ, ਸਾਰੀ ਉੱਥੇ ਦੀ ਹੋਣ ਵਾਲੀ ਸਰਕਾਰ ਨੂੰ ਕੋਆਰਡੀਨੇਟ ਕਰ ਰਹੇ ਆ, ਉਹਨਾਂ ਨੇ ਕਿਹਾ ਦਿੱਤਾ ਸੀਗਾ, ਦੇਖੋ ਜੇ ਤੁਸੀਂ ਆਪਸ ਵਿੱਚ ਲੜਨਾ ਫਿਰ ਮੈਂ ਰਿਜ਼ਾਈਨ ਕਰ ਦੂੰ। ਇੱਕ ਕਿਸਮ ਦਾ ਥ੍ਰੈਟ ਸੀ। ਉਹਨਾਂ ਫਿਰ ਇੱਕ ਵਾਰੀ ਦੁਬਾਰਾ ਵੀ ਅਪੀਲ ਕੀਤੀ ਹੈ ਕਿ ਇਹ ਕੰਮ ਬਿਲਕੁਲ ਮੈਨੂੰ ਮਨਜ਼ੂਰ ਨਹੀਂ, ਜਿਹੜਾ ਵੀ ਹੋਊਗਾ ਤੇ ਅਸੀਂ ਐਕਸ਼ਨ ਲਾਂਗੇ। ਇੱਕ ਹੱਦ ਤੱਕ ਇਹ ਠੀਕ ਠਾਕ ਅਪਰੋਚ ਲੱਗਦੀ ਹੈ। ਇਹ ਹੈਗੀ ਆ ਹਾਥੀ ਦੇ ਦੰਦ ਦਿਖਾਲਣ ਵਾਲੇ। ਹੁਣ ਉਹ ਕੌਣ ਆਇਆ, ਕਿੱਦਾਂ ਆਇਆ, ਕਿਹੜਾ ਕਿੱਥੇ ਗਿਆ, ਕੀ ਹੋਇਆ, ਇਹ ਸਾਰੀਆਂ ਪਿੱਛੇ ਜਿਹੜੀਆਂ ਕਿਹੜੀ ਕਿਹੜੀ ਸ਼ਕਤੀ ਉੱਥੇ ਦੀ ਕਿਹੋ ਜਿਹੀ ਪੋਲਿਟਿਕਸ ਨੂੰ ਉਤਸ਼ਾਹਿਤ ਕਰਨਾ ਚਾਹੁੰਦੀ ਆ ਤੇ ਕਿਹੋ ਜਿਹਾ ਨਿਜ਼ਾਮ ਉੱਥੇ ਲੈ ਕੇ ਆਉਣਾ ਚਾਹੁੰਦੀ ਆ, ਕਿਹੋ ਜਿਹੀਆਂ ਚੋਣਾਂ ਦੇ ਵਿੱਚ ਕਿ BNP ਨੂੰ ਜਾਂ ਹੋਰ ਕੋਈ ਕੱਟੜਪੰਥੀਆਂ ਨੂੰ ਲੈ ਕੇ ਆਉਣਾ ਚਾਹੁੰਦੀ ਹੈ ਜਾਂ ਸੱਚੀ ਮੁੱਚੀ ਸੈਕੂਲਰ ਡੈਮੋਕ੍ਰੈਟਿਕ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀਆਂ ਸ਼ਕਤੀਆਂ, ਇਹ ਪਿੱਛੇ ਜਿਹੜੀ ਪਰਦੇ ਤੇ ਸਾਰੀ ਇੱਕ ਸਕੀਮਾਂ ਬਣ ਰਹੀਆਂ ਹੋਣਗੀਆਂ। ਸਾਡੇ ਦੇਸ਼ ਦੀ ਆਪਣੀ ਹੋਊਗੀ, ਚੀਨ, ਰੂਸ ਜਾਂ ਹੋਰ ਅਮਰੀਕਾ ਜਾਂ ਜਿਹੜੇ ਵੀ ਕੰਟਰੀ ਵੱਡੇ ਕੰਟਰੀ ਆ ਜਿਨ੍ਹਾਂ ਦੀਆਂ ਛੋਟੇ ਕੰਟਰੀਆਂ ਦੇ ਵਿੱਚ ਸਟੇਕਸ ਕਾਫੀ ਆ ਜਾਂ ਇਨਵੈਸਟਮੈਂਟ ਆ ਜਾਂ ਉਹ ਸਟ੍ਰੈਟਜੀਕਲੀ ਲੋਕੇਟਡ ਆ ਜਿੱਥੇ ਉਹਨਾਂ ਨੂੰ ਆਪਣੇ ਦੇਸ਼ ਲਈ ਕਾਫੀ ਡਿਫੈਂਸ ਦੇ ਤੌਰ ਤੇ ਫਾਇਦਾ ਹੁੰਦਾ। ਇਹ ਸਾਰੀਆਂ ਚੀਜ਼ਾਂ ਦੇਖ ਕੇ ਹਰ ਕੰਟਰੀ ਆਪੋ ਆਪਣੇ ਤਿਲ ਫੁੱਲ ਜਿੰਨਾ ਕੁ ਉਹਨਾਂ ਨੂੰ ਜ਼ਰੂਰਤ ਹੁੰਦੀ ਆ ਉਹ ਇੰਟਰਸਟ ਜ਼ਰੂਰ ਲੈਂਦੇ ਆ। ਪਰ ਜਿਹੜਾ ਇਹ ਸਵਾਲ ਆ ਤੁਹਾਡਾ ਇਸ ਗੱਲ ਦੇ ਉੱਤੇ ਕਿ ਕੀ ਬੰਗਲਾਦੇਸ਼ ਦੇ ਵਿੱਚ ਇਸ ਨੂੰ ਵਧਾ ਕੇ ਦੇਖਿਆ ਜਾ ਰਿਹਾ ਜਾਂ ਸੱਚੀ ਮੁੱਚੀ ਇਹ ਹੈ, ਅਜੇ ਤੱਕ ਲਿਮਟਿਡ ਹੈ ਹੋਇਆ, ਪਰ ਅਜੇ ਤੱਕ ਲਿਮਟਿਡ ਹੈ। ਉਹ ਜਿਸ ਤਰ੍ਹਾਂ ਮਾਸ ਵਾਇਲੈਂਸ ਜਿਵੇਂ ਆਪਾਂ ਦੇਸ਼ ਆਜ਼ਾਦੀ ਦੇ ਵੇਲੇ ਦੇਖਿਆ, ਉਹ ਤੇ ਅਨਕੰਟਰੋਲਡ ਵੱਡੇ ਪੱਧਰ ਤੇ ਹੋਇਆ, ਉਸ ਤਰ੍ਹਾਂ ਨਹੀਂ ਹੈ। ਹੈ ਕਮਿਊਨਲ ਹੈ ਪਰ ਬੜਾ ਕੰਟਰੋਲਡ ਹੋਇਆ, 200 400 ਇਸ ਤਰ੍ਹਾਂ ਦੇ ਘਰਾਂ ਦੇ ਨਾਂ ਤੇ ਹੁੰਦਾ।
ਜੇ ਇੱਥੇ ਟਿਕਿਆ ਰਹਿੰਦਾ ਤੇ ਮੈਨੂੰ ਲੱਗਦਾ ਕਿ ਉਹ ਬੰਗਲਾਦੇਸ਼ ਲਈ ਵੀ ਤੇ ਸਾਡੇ ਦੇਸ਼ ਲਈ ਵੀ ਇਹ ਕਾਫੀ ਚੰਗੀ ਸੁਖਾਵੀਂ ਖਬਰ ਹੋਊਗੀ। ਪਰ ਜੇ ਉਹ ਇਸ ਨੂੰ ਜ਼ਿਆਦਾ ਵਧਾਉਂਦੇ ਆ ਤੇ ਮਣੀਪੁਰ ਦੀ ਤਰ੍ਹਾਂ ਬਣਾਉਣਾ ਚਾਹੁੰਦੇ ਆ, ਤਾਂ ਫਿਰ ਉਹਨਾਂ ਦੇ ਆਪਣੇ ਲਈ ਵੀ ਖਤਰੇ ਵਾਲੀ ਗੱਲ ਹੋਊਗੀ। ਜਿਹੜਾ ਮਾੜਾ ਮੋਟਾ ਵਿਕਾਸ ਹੋਇਆ ਵਿਨਾਸ਼ ਵਿੱਚ ਬਦਲ ਜਾਊਗਾ ਤੇ ਬਾਕੀ ਦੇਸ਼ਾਂ ਨੂੰ ਵੀ ਫਿਰ ਪੂਰਾ ਮੌਕਾ ਲੱਗੂਗਾ ਉੱਥੇ ਆਪੋ ਆਪਣਾ ਹਿੱਸਾ ਪੱਤੀ ਪਾਉਣ ਦਾ ਤੇ ਆਪੋ ਆਪਣੇ ਢੰਗ ਦੇ ਬੰਦੇ ਲਿਆ ਕੇ ਸੱਤਾ ਦੇ ਵਿੱਚ ਸੱਤਾ ਦੀ ਚਾਬੀ ਉਹਨਾਂ ਨੂੰ ਫੜਾਉਣ ਦਾ।
ਜੀ ਪ੍ਰੋਫੈਸਰ ਸਾਹਿਬ, ਹਰਿਆਣਾ 'ਚ ਚੋਣਾਂ ਕਰਕੇ ਸੌਦਾ ਸਾਧ ਨੂੰ ਜ਼ਮਾਨਤ ਦਿੱਤੀ ਜਾ ਰਹੀ ਹੈ, ਯਾਨੀ ਕਿ ਪੈਰੋਲ ਦਿੱਤੀ ਜਾ ਰਹੀ ਹੈ। ਇਹ ਦਾਅਵਾ ਜਥੇਦਾਰ ਗਿਆਨੀ ਰਘਬੀਰ ਸਿੰਘ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਜ ਇੱਕ ਸਮਾਗਮ ਦੇ ਦੌਰਾਨ ਇਹ ਵੀ ਕਿਹਾ ਕਿ ਪੰਜਾਬ ਦੀ ਜਦੋਂ ਵੰਡ ਹੋਈ ਜਾਂ ਦੇਸ਼ ਦੀ ਵੰਡ ਹੋਈ, 10 ਲੱਖ ਪੰਜਾਬੀ ਮਾਰਿਆ ਗਿਆ, ਪਰ ਸਰਕਾਰਾਂ ਨੇ ਜੋ ਸਿੱਖਾਂ ਨਾਲ ਉਸ ਵੇਲੇ ਵਾਅਦੇ ਕੀਤੇ ਸੀ, ਆਜ਼ਾਦੀ ਤੋਂ ਪਹਿਲਾਂ ਜੋ ਵਾਅਦੇ ਹੋਏ ਸੀ ਸਿੱਖਾਂ ਨਾਲ, ਸਰਕਾਰਾਂ ਉਹਨਾਂ ਤੋਂ ਮੁਨਕਰ ਹੋ ਗਈਆਂ, ਉਹ ਵਾਅਦੇ ਅਜੇ ਤੱਕ ਪੂਰੇ ਨਹੀਂ ਕੀਤੇ ਗਏ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਜਿਹੜੇ ਉਦੋਂ ਵਾਅਦੇ ਕੀਤੇ ਸੀ ਆਜ਼ਾਦੀ ਵੇਲੇ ਸਿੱਖਾਂ ਨਾਲ ਕਿ ਇਹਨਾਂ ਨੂੰ ਇਹੋ ਜਿਹਾ ਆਜ਼ਾਦ ਖਿੱਤਾ ਦਿੱਤਾ ਜਾਊਗਾ ਜਿੱਥੇ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ, ਬਾਰ-ਬਾਰ ਰਿਪੀਟਡਲੀ ਗੱਲ ਕਹੀ ਜਾਂਦੀ ਆ। ਇਸੇ ਲਾਈਟ ਦੇ ਵਿੱਚ ਹੀ ਅਨੰਦਪੁਰ ਸਾਹਿਬ ਵਾਲਾ ਰੈਜ਼ੋਲੂਸ਼ਨ ਸੀ, ਜਿਹੜਾ ਕਿ ਕਦੀ ਵੀ ਮੁੜ ਕੇ ਉਸ ਨੂੰ ਸਾਕਾਰ ਹੋਣ ਵੱਲ ਕੋਈ ਸਾਡੀਆਂ ਸ਼ਕਤੀਆਂ, ਜਿਹੜੀਆਂ ਸਿੱਖ ਸਮੁਦਾਇ ਦੀਆਂ ਸ਼ਕਤੀਆਂ ਬਹੁਤੀਆਂ ਇਕੱਠੇ ਤੌਰ ਤੇ ਉਹਦੇ ਤੇ ਅਮਲ ਕਰਨ ਦੀ ਜਾਂ ਕੋਈ ਅੱਗੇ ਗੱਲ ਨੂੰ ਤੋਰਨ ਦੀਆਂ ਗੱਲਾਂ ਬਾਤਾਂ ਨਹੀਂ ਚੱਲੀਆਂ। ਇਹ ਵੀ ਉਹਨਾਂ ਦਾ ਬਿਲਕੁਲ ਦਰਦ ਠੀਕ ਹੈ ਕਿ ਇੱਥੇ ਘੱਟ ਗਿਣਤੀਆਂ ਨੂੰ, ਜਿੱਥੇ ਤੁਸੀਂ ਆਪਣੀ ਜਦੋਂ ਹਿੰਦੂ ਘੱਟ ਗਿਣਤੀ ਬੰਗਲਾਦੇਸ਼ ਦੇ ਵਿੱਚ ਹੈ ਤੇ ਆਪਾਂ ਇੰਨੇ ਚਿੰਤਤ ਹਾਂ, ਜਿੱਦਾਂ ਕਿ ਮੋਹਨ ਭਗਵਤ ਉਹਨਾਂ ਨੇ ਆਪਣਾ ਪ੍ਰਗਟਾਵਾ ਕੀਤਾ ਕਿ ਉੱਥੇ ਸਾਨੂੰ ਉਹਨਾਂ ਬਾਰੇ ਕੁਝ ਕਰਨਾ ਚਾਹੀਦਾ। ਉਹ ਕਹਿੰਦੇ ਕਿ ਆਪਣੇ ਘਰ ਦੀਆਂ ਘੱਟ ਗਿਣਤੀਆਂ ਵੱਲੋਂ ਵੀ ਰਘਬੀਰ ਸਿੰਘ ਉਹਨਾਂ ਨੇ ਚੇਤਾ ਦਿਲਾਇਆ ਕਿ ਉਹਨਾਂ ਦਾ ਵੀ ਖਿਆਲ ਕਰੋ। ਤੁਸੀਂ ਕਿਉਂ ਜਿਨ੍ਹਾਂ ਨੇ 30-30 ਸਾਲ ਉੱਥੇ ਸਜ਼ਾਵਾਂ ਕੱਟ ਲਈਆਂ, ਜਿਨ੍ਹਾਂ ਦੀਆਂ ਕਿ ਸਜ਼ਾਵਾਂ ਜਿੰਨੀਆਂ ਸੀਗੀਆਂ ਉਹ ਪੂਰੀਆਂ ਹੋ ਚੁੱਕੀਆਂ, ਫਿਰ ਨਹੀਂ ਤੁਸੀਂ ਛੱਡਣਾ ਚਾਹੁੰਦੇ। ਤੁਸੀਂ ਇਹ ਕਹਿੰਦੇ ਕਿ ਇਸ ਕਰਕੇ ਨਹੀਂ ਛੱਡਣਾ ਕਿਉਂਕਿ ਬੰਦੇ ਤੁਹਾਡੇ ਗਿੜਗੜਾਉਂਦੇ ਕਿਉਂ ਨਹੀਂ ਗਏ, ਉਹ ਤੁਹਾਡੇ ਥੱਲੇ। ਇਹ ਤੇ ਸਿੱਖਾਂ ਨੇ ਤੇ ਕਦੇ ਨਹੀਂ ਕੀਤਾ, ਨਾ ਕਦੀ ਕਰਨਗੇ। ਉਹ ਜੇਲ੍ਹ 'ਚ ਪਏ ਪਏ ਸੜ ਸਕਦੇ ਆ, ਮਰ ਸਕਦੇ ਆ, ਪਰ ਉਹ ਤੁਹਾਡੇ ਅੱਗੇ ਗਿੜਗੜਾਉਣਗੇ ਨਹੀਂ ਕਿਸੇ ਦੇ। ਤੁਸੀਂ ਕਿਉਂ ਏਡੀ ਵੱਡੀ ਜੁਝਾਰੂ ਤੇ ਜਿਹੜੀ ਬੜੀ ਸਵੈਭਿਮਾਨ ਵਾਲੀ ਕੌਮ ਆ ਉਹਨੂੰ ਤੁਸੀਂ ਕੱਟ ਡਾਊਨ ਕਰਨਾ ਚਾਹੁੰਦੇ ਹੋ, ਉਹਨੂੰ ਤੁਸੀਂ ਇੱਕ ਬੁਜ਼ਦਿਲ ਬਣਾਉਣਾ ਚਾਹੁੰਦੇ, ਇੱਧਰ ਨੂੰ ਕਿਉਂ ਲਿਜਾਣਾ ਚਾਹੁੰਦੇ ਹੋ? ਉਹ ਦੇਸ਼ ਵਾਸੀ ਆ, ਦੇਸ਼ ਭਗਤ ਆ, ਤੁਹਾਡੇ ਆਪਣੇ ਆ, ਤੁਸੀਂ ਨਾਲੇ ਮੰਨਦੇ ਆ ਕਿ ਉਹ ਸਾਡਾ ਹਿੱਸਾ ਹੀ ਹੈਗੇ ਆ, ਫਿਰ ਇੰਜ ਕਿਉਂ ਕੀਤਾ ਜਾਂਦਾ? ਫਿਰ ਇਸ ਤਰ੍ਹਾਂ ਦਾ ਉਹਨਾਂ ਨੂੰ ਬਾਰ-ਬਾਰ ਅਹਿਸਾਸ ਕਿਉਂ ਦਿਵਾਇਆ ਜਾਂਦਾ? ਜਿਹੜਾ ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਜਥੇਦਾਰ ਸਾਹਿਬ ਨੇ ਇਹ ਚੇਤੇ ਕਰਾਇਆ ਕਿ ਇਸ ਨੂੰ ਇਹ ਇਨਸਾਫ ਮਿਲਣਾ ਚਾਹੀਦਾ ਸਿੱਖਾਂ ਨੂੰ, ਔਰ ਉਹਨਾਂ ਦਾ ਅਹਿਸਾਸ ਵੀ ਇਹ ਇਹਨਾਂ ਦਾ ਜਿਹੜਾ ਮਤਲਬ ਇੱਕ ਸਿੱਖਾਂ ਦਾ ਜਿਹੜੀ ਬੇਵਿਸ਼ਵਾਸੀ ਆ ਉਸ ਨੂੰ ਵਿਸ਼ਵਾਸ ਵਿੱਚ ਕਿਵੇਂ ਬਦਲਣਾ, ਉਹਨਾਂ ਨੇ ਇਹ ਚੇਤਾ ਕਰਾਇਆ ਕਿ ਇਹ ਜ਼ਿੰਮੇਵਾਰੀ ਕੇਂਦਰ ਦੀ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਅੱਜ ਦੀਆਂ ਮੁੱਖ ਖਬਰਾਂ ਤੇ ਚਰਚਾ ਕੀਤੀ ਹੈ। ਤੁਹਾਨੂੰ ਇਹ ਚਰਚਾ ਕਿਵੇਂ ਲੱਗੀ? ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਤਦ ਤੱਕ ਲਈ ਧੰਨਵਾਦ।